ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਉਂਦੇ ਹੋਏ ਅਗਲੇ 4 ਹਫ਼ਤਿਆਂ ਲਈ ਪਾਲਿਸੀ ਤੇ ਰੋਕ ਲਗਾ ਦਿੱਤੀ ਹੈ। ਪਰ ਇਸ ਦੇ ਵਿਚਕਾਰ ਪੰਜਾਬ ਭਰ ਦੇ ਵਿੱਚ ਵੱਡਾ ਇਕੱਠ ਹੁੰਦਾ ਨਜ਼ਰ ਆ ਰਿਹਾ ਹੈ। ਕਿਸਾਨ ਜਥੇਬੰਦੀਆਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਸਣੇ ਕਈ ਹੋਰ ਆਗੂ ਪਹੁੰਚੇ। ਇਸ ਵਿਚਾਲੇ ਲੱਖਾ ਸਿਧਾਣਾ, ਭਾਨਾ ਸਿੱਧੂ, ਨਵਦੀਪ ਜਲਬੇੜਾ ਵੀ ਪਹੁੰਚੇ ਸਨ। ਉਹਨਾਂ ਦੇ ਵੱਲੋਂ ਧਮਾਕੇਦਾਰ ਭਾਸ਼ਣ ਦਿੱਤਾ ਗਿਆ। ਇਸ ਦੇ ਨਾਲ ਹੀ ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੇ ਵਰਦੇ ਨਜ਼ਰ ਆਏ। ਪੰਜਾਬ ਸਰਕਾਰ ਨੂੰ ਉਹ ਇਸ ਸਿੱਧਾ ਵੰਗਾਰਦੇ ਨਜ਼ਰ ਆਏ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਜ਼ਮੀਨ ਸਾਡੀ ਮਾਂ ਹੈ, ਕਿਸੇ ਵੀ ਹੱਦ ਤੱਕ ਇਸ ਦੇ ਲਈ ਅਸੀਂ ਲੜਾਈ ਲੜਾਂਗੇ। ਜੇਕਰ ਇਹ ਪਾਲਿਸੀ ਰੱਦ ਨਾ ਹੋਈ ਤਾਂ ਲਗਾਤਾਰ ਧਰਨੇ ਦਿੱਤੇ ਜਾਣਗੇ। ਜਿੰਨਾ ਤੱਕ ਲਿਖਤੀ ਕੋਈ ਨੋਟਿਸ ਜਾਂ ਲਿਖਤੀ ਬਿਆਨ ਨਹੀਂ ਸਾਂਝਾ ਕੀਤਾ ਜਾਂਦਾ, ਉਦੋਂ ਤੱਕ ਇਸੇ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਕਿਸਾਨ ਇਕੱਠੇ ਹੁੰਦੇ ਰਹਿਣਗੇ। ਇਸ ਮੌਕੇ ਨਵਦੀਪ ਜਲਬੇੜਾ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
93% ਕੁਰਬਾਨੀਆਂ ਦੇ ਕੇ ਆਪਾਂ ਨੇ ਇਹ ਦੇਸ਼ ਆਜ਼ਾਦ ਕਰਾਏ। ਜਦੋਂ ਖੇਤ, ਬਹਿ ਜਾਓ ਬਾਈ, ਬਹਿ ਜਾਓ, ਬਹਿ ਜਾਓ ਮੇਰੇ ਵੀਰੇ। 93% ਕੁਰਬਾਨੀਆਂ ਦੇ ਕੇ ਆਪਾਂ ਨੇ ਦੇਸ਼ ਆਜ਼ਾਦ ਕਰਾਏ। ਜਦੋਂ ਇੱਥੇ ਦੇਸ਼ ਭੁੱਖਾ ਮਰਦਾ ਸੀ, ਕੀ ਕਹਿੰਦੀਆਂ ਸੀ ਸਰਕਾਰਾਂ ਸਾਨੂੰ ਵੀ ਇਹ ਖੇਤੀ ਵਾਲੀ ਜ਼ਮੀਨਾਂ ਚਲਾਓ। ਸਾਡੇ ਬਜ਼ੁਰਗਾਂ ਨੇ ਦਿਨ ਰਾਤ ਇੱਕ ਕਰਤਾ, ਆਪਣੇ ਖੂਨ ਪਸੀਨੇ ਨਾਲ ਇਹ ਜ਼ਮੀਨਾਂ ਚਲਾਈਆਂ ਔਰ ਇਸ ਦੇਸ਼ ਦਾ ਢਿੱਡ ਭਰਿਆ ਸੀ, ਪਰਿਵਾਰ ਦਾ ਪਰਿਵਾਰ ਝੋਂਕਦਾ ਖੇਤੀ ਦੇ ਅੰਦਰ। ਤੇ ਸਾਡੇ ਹਿੱਸੇ ਕੀ ਆਇਆ? ਇਹਨਾਂ ਦੀ ਗਲਤ ਨੀਤੀਆਂ। ਅੱਜ ਭਗਵੰਤ ਮਾਨ ਕੇਜਰੀਵਾਲ ਦੀ ਜੁੱਤੀਆਂ ਚੱਟ ਰਿਹਾ ਆ, ਉਹਨੂੰ ਸ਼ਰਮ ਨਹੀਂ ਆਉਂਦੀ? ਸੱਤਾ ਦੇ ਨਸ਼ੇ 'ਚ ਉਹ ਦਿਨ ਕੱਢ ਦਿੰਦਾ ਆਪਣਾ, 20 ਗੱਡੀਆਂ ਅੱਗੇ ਨੂੰ, 20 ਗੱਡੀਆਂ ਪਿੱਛੇ ਨੂੰ। ਰਾਤ ਨੂੰ ਉਹ ਦਾਰੂ ਪੀ ਲੈਂਦਾ, ਦਾਰੂ ਦੇ ਨਸ਼ੇ 'ਚ ਪਾਗਲ ਹੋ ਜਾਂਦਾ ਆ, ਉਹਦਾ ਵਧੀਆ ਡੰਗ ਸਰੀ ਜਾਂਦਾ ਆ। ਤੇ ਕੇਜਰੀਵਾਲ ਵਰਗੇ ਸਾਡੀਆਂ ਨੀਤੀਆਂ ਬਣਾ ਰਹੇ ਨੇ, ਸਤਿੰਦਰ ਜੈਨ ਵਰਗੇ ਸਾਡੀਆਂ ਨੀਤੀਆਂ ਬਣਾ ਰਹੇ ਨੇ। ਸਤਿੰਦਰ ਜੈਨ ਨੇ ਬਣਾਈ ਇਹ ਨੀਤੀ ਲੈਂਡ ਪੂਲਿੰਗ ਵਾਲੀ। ਕੌਣ ਆ ਸਤਿੰਦਰ ਜੈਨ? ਜਿਹੜਾ 2022 ਦੇ ਵਿੱਚ ਜੇਲ੍ਹ 'ਚ ਸੀਗਾ ਸ਼ਰਾਬ ਘਟਾਲੇ 'ਚ। ਪਹਿਲਾਂ ਇਹਨਾਂ ਨੇ ਮੋਦੀ ਨਾਲ ਸੈਟਿੰਗ ਕਰਕੇ ਵੀ ਮਨੀਸ਼ ਸਿਸੋਦੀਆ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਕੇਜਰੀਵਾਲ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਸਤਿੰਦਰ ਜੈਨ ਨੂੰ ਜੇਲ੍ਹ 'ਚ ਨਾ ਜਾਣਾ ਪੈ ਜੇ, ਸਾਡਾ ਐਮਐਸਪੀ ਵਾਲਾ ਅੰਦੋਲਨ ਤਾੜੋ ਪੀੜ ਕਰਤਾ। ਤੇ ਅੱਜ ਸਤਿੰਦਰ ਜੈਨ ਵਰਗੇ ਸੋਚ ਰਹੇ ਨੇ ਵੀ ਸਾਡਾ ਕਿਹੜਾ ਪਤਾ ਲੱਗਣਾ ਵੀ ਪਿੱਛੇ ਬੈਠ ਕੇ ਅਸੀਂ ਪਾਲਿਸੀਆਂ ਬਣਾ ਰਹੇ ਹਾਂ। ਸਾਨੂੰ ਸਾਰਾ ਪਤਾ ਆ।
ਕਹਿਣਾ ਚਾਹੁੰਦੇ ਆ ਸਤੇਂਦਰ ਜੈਨ ਵਰਗਿਆਂ ਨੂੰ, ਕੇਜਰੀਵਾਲ ਵਰਗਿਆਂ ਨੂੰ, ਭਗਵੰਤ ਮਾਨ ਵਰਗਿਆਂ ਨੂੰ ਵੀ ਜੇ ਪੁੱਤ ਅਸੀਂ ਉੱਜੜ ਗਏ ਨਾ, ਉਜਾੜਾਂਗੇ ਤੁਹਾਨੂੰ ਨਾਲ, ਠੀਕ ਆ? ਸਰਦਾਰ ਊਧਮ ਸਿੰਘ ਦੇ ਵਾਰਸਾਂ, ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸਾਂ, ਅਸੀਂ ਬਦਲਾ ਲੈਣਾ ਜਾਣਦੇ ਆ। ਜੇ ਪੁੱਤ ਅਸੀਂ ਉੱਜੜ ਗਏ ਨਾ, ਤੁਹਾਨੂੰ ਨਾਲ ਲੈ ਕੇ ਉੱਜੜਾਂਗੇ। ਕੀ ਕੁਛ ਨਹੀਂ ਹੰਢਾਇਆ ਭਾਈ ਪੰਜਾਬ ਨੇ। ਜਦੋਂ ਦਾ ਸਾਡਾ ਰਾਜ ਗਿਆ ਮਹਾਰਾਜਾ ਰਣਜੀਤ ਸਿੰਘ ਦਾ, ਉਹ ਤੋਂ ਬਾਅਦ ਤਾਂ ਆਪਾਂ ਸੰਤਾਪ ਹੀ ਹੰਢਾਏ ਨੇ। 47 ਵਾਲੀ ਵੰਡ ਹੰਢਾਈ, ਪੰਜਾਬ ਵੰਡ ਕੇ ਅੱਧਾ ਕਰਤਾ। ਫਿਰ ਸੂਬਿਆਂ ਦੀ ਵੰਡ ਹੋਈ, ਫਿਰ ਪੰਜਾਬ ਨੂੰ ਛੋਟਾ ਕਰਤਾ। ਫਿਰ 84 ਦੇ ਅੰਦਰ ਜਦੋਂ ਆਪਾਂ ਨੇ ਇਹਨਾਂ ਨੂੰ ਕਿਹਾ ਵੀ ਸਾਡੇ ਹੱਕ ਦੇ ਦਿਓ ਭਾਈ, ਸਾਡਾ ਆਨੰਦਪੁਰ ਸਾਹਿਬ ਦਾ ਮਤਾ ਦੇ ਦਿਓ, ਇਹਨਾਂ ਨੇ ਸਾਡੇ ਦਰਬਾਰ ਸਾਹਿਬ ਟੈਂਕ ਚੜ੍ਹਾਏ, ਸਾਡੇ ਯੋਧਿਆਂ ਨੂੰ ਸ਼ਹੀਦ ਕੀਤਾ, ਸਾਡੀਆਂ ਮਾਵਾਂ ਨੂੰ ਸ਼ਹੀਦ ਕੀਤਾ, ਸਾਡੀਆਂ ਭੈਣਾਂ ਨੂੰ ਸ਼ਹੀਦ ਕੀਤਾ, ਸਾਡੇ ਬੱਚਿਆਂ ਨੂੰ ਸ਼ਹੀਦ ਕੀਤਾ। 25-25 ਹਜ਼ਾਰ ਨੌਜਵਾਨ ਸਾਡਾ ਇਹਨਾਂ ਨੇ ਪਤਾ ਨਹੀਂ ਕਿਹੜੀ ਸ਼ਮਸ਼ਾਨ ਘਾਟ 'ਚ ਫੂਕਤਾ, ਪਤਾ ਨਹੀਂ ਕਿਹੜੀ ਨਹਿਰ 'ਚ ਲਾਪਤਾ ਕਰਤਾ। ਜਦੋਂ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੇ ਆਵਾਜ਼ ਚੱਕੀ, ਉਹਨੂੰ ਵੀ ਹਰੀਕੇ ਪੱਤਣ 'ਚ ਰੋੜਤਾ। ਹੰਢਾਇਆ ਕਿ ਨਹੀਂ ਹੰਢਾਇਆ ਜੀ ਸੰਤਾਪ ਪੰਜਾਬ ਨੇ? ਫਿਰ ਨਸ਼ੇ ਵਾਲਾ ਸੰਤਾਪ ਹੰਢਾਇਆ, ਪ੍ਰਵਾਸ ਵਾਲਾ ਸੰਤਾਪ ਹੰਢਾਇਆ, ਨਸ਼ੇ ਵਾਲਾ ਸੰਤਾਪ ਅਸੀਂ ਅੱਜ ਵੀ ਹੰਢਾ ਰਹੇ ਹਾਂ। ਹੰਢਾ ਰਹੇ ਹਾਂ ਕਿ ਨਹੀਂ ਹੰਢਾ ਰਹੇ, ਦੱਸੋ ਜੀ? ਜਿਹੜੇ ਭਗਵੰਤ ਮਾਨ ਕਹਿੰਦਾ ਆ ਵੀ 80-80% ਅਸੀਂ ਨਸ਼ਾ ਪੰਜਾਬ 'ਚੋਂ ਖਤਮ ਕਰਤਾ, ਦੱਸੋ ਭਾਈ, ਤੁਸੀਂ ਪਿੰਡਾਂ 'ਚੋਂ ਆ ਕੇ ਬੈਠੇ ਹੋ, ਹੋ ਗਿਆ ਨਸ਼ਾ ਖਤਮ? ਸਮਾਰ ਕੇ ਦੱਸੋ, ਸਰਕਾਰ ਕੋਲ ਮੈਸੇਜ ਜਾਣਾ ਆ। ਸਾਡਾ 70-70% ਬੱਚਾ, 80-80% ਬੱਚਾ ਸਾਡਾ ਅੱਜ ਬਾਹਰਲੇ ਦੇਸ਼ਾਂ 'ਚ ਜਾਣ ਨੂੰ ਮਜਬੂਰ ਹੋ ਗਿਆ, ਅਮਰੀਕਾ ਕੈਨੇਡਾ ਦੀ ਗੁਲਾਮੀਆਂ ਕਰਨ ਨੂੰ ਮਜਬੂਰ ਹੋ ਗਿਆ। ਇਹੋ ਜਿਹਾ ਕਿਹੜਾ ਤੁਸੀਂ ਬਦਲਾਅ ਲੈ ਕੇ ਆ ਗਏ ਸੀ 3.5 ਸਾਲਾਂ ਦੇ ਅੰਦਰ? ਇਹੋ ਜਿਹਾ ਕਿਹੜੇ ਸਾਡੇ ਬੱਚਿਆਂ ਵਾਸਤੇ ਤੁਸੀਂ ਰੋਜ਼ਗਾਰ ਲੈ ਕੇ ਆ ਗਏ ਸੀਗੇ 3.5 ਸਾਲਾਂ ਦੇ ਅੰਦਰ? ਇਹੋ ਜਿਹਾ ਕਿਹੜਾ ਕਿਹੜਾ ਖੇਡਾਂ 'ਚ ਪੰਜਾਬ ਪਹਿਲੇ ਨੰਬਰ ਤੇ ਚਲਾ ਗਿਆ ਸੀਗਾ? ਇਹੋ ਜਿਹੀ ਕਿਹੜੀ ਮੈਨੂਫੈਕਚਰਿੰਗ ਯੂਨਿਟ, ਇੰਡਸਟਰੀਆਂ ਲੱਗ ਗਈਆਂ ਸੀਗੀਆਂ, ਜਿਹੜੀ ਇਹ ਲੈਂਡ ਪੂਲਿੰਗ ਵਰਗੀ ਨੀਤੀਆਂ ਲੈ ਕੇ ਆਣੀ ਪੈ ਗਈ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜਨ ਵਾਸਤੇ? ਤੁਹਾਡਾ ਹੋਇਆ ਕੌਣ ਆ? ਕਿਹੜਾ ਐਮਐਲਏ ਤੁਹਾਡਾ ਹੋਇਆ? ਕਿਹੜਾ ਮੰਤਰੀ ਤੁਹਾਡਾ ਹੋਇਆ? ਕਿਹੜਾ ਮੁੱਖ ਮੰਤਰੀ ਤੁਹਾਡਾ ਹੋਇਆ? ਜਿਹੜਾ ਵੀ ਆਇਆ, ਸਭ ਨੇ ਇਹੀ ਕਿਹਾ, ਪੰਜਾਬ ਕੱਲ੍ਹ ਦਾ ਉਜੜੇ ਅੱਜ ਉਜੜੇ, ਸਾਡੇ ਘਰ ਭਰਨੇ ਚਾਹੀਦੇ ਨੇ। ਫਿਰ ਭਰੇ ਕਿ ਨਾ ਇਹਨਾਂ ਨੇ ਘਰ ਆਪਣੇ ਜੀ? ਭਰੇ ਆਪਣੇ ਘਰ ਇਹਨਾਂ ਨੇ? ਆਪਣੇ ਬੱਚਿਆਂ ਵਾਸਤੇ, ਪੁੱਤਾਂ ਵਾਸਤੇ ਜ਼ਮੀਨਾਂ ਬਣਾ ਗਏ, ਪ੍ਰਾਪਰਟੀਆਂ ਬਣਾ ਗਏ, ਗੱਡੀਆਂ, ਘਰ ਬਣਾ ਗਏ। ਤੁਹਾਡੇ ਪੱਲੇ ਕੀ ਆਇਆ? ਤੁਹਾਡੇ ਪੱਲੇ ਆਈ ਇਹ ਗੰਦੀ ਨੀਤੀਆਂ। ਪਰ ਪੰਜਾਬ ਨਾ ਅੱਜ ਵੀ ਅੜਿਆ ਖੜਿਆ ਆ, ਇੰਨਾ ਸੰਤਾਪ ਹੰਢਾਉਣ ਤੋਂ ਬਾਅਦ ਵੀ। ਕਿਉਂ ਅੜਿਆ ਖੜਿਆ ਆ?
ਵੀ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਆਪਣੇ ਹੱਕ ਸੱਚ ਪਿੱਛੇ ਲੜਨਾ, ਆਪਣੇ ਹੱਕ ਸੱਚ ਪਿੱਛੇ ਮਰਨਾ, ਤਾਂ ਅੜਿਆ ਖੜਿਆ ਆ। ਅਸੀਂ ਤਾਂ ਸਿਰਫ ਤੁਹਾਨੂੰ ਭਰੋਸਾ ਦਵਾ ਸਕਦੇ ਆ ਵੀ ਤੁਹਾਡੇ ਤੋਂ ਅੱਗੇ ਹੋ ਕੇ ਲੜਾਈ ਲੜਾਂਗੇ। ਜੇ ਕੇਸ ਪਵਾਉਣ ਵਾਲੀ ਗੱਲ ਆ ਗਈ, ਕੇਸ ਪਵਾਵਾਂਗੇ। ਜੇ ਜੇਲ੍ਹਾਂ ਭਰਨ ਵਾਲੀ ਗੱਲ ਆ ਗਈ, ਜੇਲ੍ਹਾਂ ਭਰਾਂਗੇ। ਜੇ ਮਰਨ ਤੱਕ ਦੀ ਵੀ ਗੱਲ ਆ ਗਈ ਨਾ, ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ, ਤੁਹਾਡੇ ਤੋਂ ਅੱਗੇ ਹੋ ਕੇ ਮਰਾਂਗੇ।
ਸਤਿ ਸ੍ਰੀ ਅਕਾਲ।
ਪਰ ਭਾਈ ਲੜਾਈ ਲੜਨੀ ਪੈਣੀ ਆ, ਲੜਾਂਗੇ ਫਿਰ ਭਾਈ ਲੜਾਈ? ਦੱਸੋ ਭਾਈ ਲੜੋਗੇ? ਲੜਾਂਗੇ ਰਲ ਮਿਲ ਕੇ। ਬੱਚਾ ਬੱਚਾ ਝੋਕਣਾ ਪੈਣਾ ਆ, ਸਾਡੀਆਂ ਮਾਵਾਂ ਭੈਣਾਂ ਨੂੰ ਸਾਡਾ ਸਾਥ ਦੇਣਾ ਪੈਣਾ, ਸਾਡੇ ਬਜ਼ੁਰਗ ਨੌਜਵਾਨਾਂ ਨੂੰ, ਫੇਰ ਆਪਾਂ ਇਹ ਲੜਾਈ ਜਿੱਤ ਸਕਦੇ ਆ। ਠੀਕ ਹੈ, ਇਸ ਕਰਕੇ ਕਹਿੰਦੇ ਆ ਤਕੜੇ ਹੋ ਕੇ, ਠੀਕ ਆ। ਇਹ ਸਾਡੀ ਖੇਤੀਬਾੜੀ ਵਾਲੀ ਜ਼ਮੀਨਾਂ ਨੂੰ ਉਜਾੜ ਕੇ ਕਹਿੰਦੇ ਸ਼ਹਿਰੀਕਰਨ ਕਰਨਾ, ਬਿਲਡਿੰਗਾਂ ਬਣਾਉਣੀਆਂ ਨੇ, ਬੰਦੇ ਵਸਾਉਣੇ, ਕਹਿੰਦੇ ਜਨਸੰਖਿਆ ਜ਼ਿਆਦਾ ਵੱਧ ਗਈ। ਸਾਡਾ 2-3 ਲੱਖ ਨੌਜਵਾਨ ਹਰ ਸਾਲ ਬਾਹਰ ਚਲਿਆ ਜਾਂਦਾ ਹੈ। 2025 ਦੀ ਰਿਪੋਰਟ ਆ, 30,000 ਕਰੋੜ ਰੁਪਇਆ ਪੰਜਾਬ ਦਾ ਬਾਹਰਲੇ ਦੇਸ਼ਾਂ 'ਚ ਚਲਿਆ ਗਿਆ। ਤੁਸੀਂ ਕਿਹਨੂੰ ਵਸਾਉਣਾ ਚਾਹੁੰਦੇ ਹੋ ਇੱਥੇ ਲਿਆ ਕੇ? ਪ੍ਰਵਾਸੀਆਂ ਨੂੰ ਵਸਾਉਣਾ ਚਾਹੁੰਦੇ ਹੋ ਭਾਈ ਵੀ ਕੱਲ ਨੂੰ punjabi ਘੱਟ ਗਿਣਤੀ 'ਚ ਹੋਣ ਇੱਥੇ, ਪ੍ਰਵਾਸੀਆਂ ਦੀ ਜ਼ਿਆਦਾ ਵੋਟਾਂ ਹੋਣ ਤੇ ਸਰਕਾਰਾਂ ਫਿਰ ਪ੍ਰਵਾਸੀਆਂ ਦੇ ਹਿਸਾਬ ਨਾਲ ਬਣਨ। ਸਾਡੀ ਉਹ ਜ਼ਮੀਨ ਸਾਡੇ ਤੋਂ ਫ੍ਰੀ ਚੋਂ ਲੈ ਕੇ 4840 ਗਜ, ਸਾਨੂੰ ਉਹ 1200 ਗਜ ਦੇਣ ਨੂੰ ਫਿਰਦੇ ਨੇ। ਕਿੱਥੇ ਦਾ ਜ਼ੁਲਮ ਆ ਭਾਈ, ਇਹ ਕਿੱਥੇ ਦਾ ਕਾਨੂੰਨ ਆ? ਪਹਿਲਾਂ ਉਹਨਾਂ ਦੇ ਤਾਂ ਦੇ ਦਿਓ ਮੋਹਾਲੀ ਵਾਲਿਆਂ ਦੇ, ਜਿਨ੍ਹਾਂ ਦੇ 40-40 ਸਾਲ ਦੇ ਪ੍ਰੋਜੈਕਟ ਪੂਰੇ ਨਹੀਂ ਹੋਏ ਗਲਾਡਾ ਦੇ। ਉਹ ਅੱਜ ਰੋਂਦੇ ਫਿਰਦੇ ਨੇ ਵੀ ਕਦੋਂ ਸਾਨੂੰ ਪਲਾਟ ਮਿਲੂਗਾ, ਕਦੋਂ ਸਾਡਾ ਪਲਾਟ ਵਿਕੂਗਾ, ਕਦੋਂ ਸਾਡੇ ਬੱਚਿਆਂ ਦੇ ਵਿਆਹ ਹੋਣਗੇ। ਫਿਰ ਭਗਵੰਤ ਮਾਨ ਕਹਿੰਦਾ ਆ, ਤੁਹਾਡੀ ਸਹਿਮਤੀ ਤੋਂ ਬਿਨਾਂ ਮੈਂ ਜ਼ਮੀਨ ਨਹੀਂ ਕਹਿੰਦਾ ਲੈਂਦਾ। ਦੱਸੋ ਭਾਈ ਹੱਥ ਖੜਾ ਕਰਕੇ, ਦੇਣਾ ਚਾਹੁੰਦੇ ਹੋ ਜ਼ਮੀਨ ਕਿ ਨਹੀਂ ਦੇਣਾ ਚਾਹੁੰਦੇ? ਅਸੀਂ ਲੁਧਿਆਣੇ ਦੇ 40 ਪਿੰਡਾਂ ਦਾ ਪ੍ਰੋਗਰਾਮ ਕਰ ਲਿਆ, ਇੱਕ ਬੰਦੇ ਨੇ ਖੜੇ ਹੋ ਕੇ ਨਹੀਂ ਸਾਨੂੰ ਕਿਹਾ ਵੀ ਅਸੀਂ ਜ਼ਮੀਨ ਦੇਣਾ ਚਾਹੁੰਦੇ ਆ। ਮੋਹਾਲੀ ਦੇ ਅੰਦਰ 5 ਸੈਕਟਰਾਂ 'ਚ ਸਕੀਮ ਆਈ ਆ, 8000 ਐਪਲੀਕੇਸ਼ਨਾਂ ਜਾਣੀਆਂ ਸੀ, ਸਰਕਾਰ ਦੇ ਹੱਕ 'ਚ ਸਿਰਫ 15 ਗਈਆਂ। ਜੇ 99% ਲੋਕ ਕਹਿ ਰਹੇ ਨੇ ਅਸੀਂ ਤੁਹਾਨੂੰ ਜ਼ਮੀਨ ਨਹੀਂ ਦੇਣਾ ਚਾਹੁੰਦੇ, ਫਿਰ ਸਾਡੇ ਨਾਲ ਧੱਕਾ ਕਿਉਂ ਕਰ ਰਹੇ ਹੋ ਭਾਈ ਤੁਸੀਂ? ਫਿਰ ਕਿਉਂ ਸਾਡੀ ਜ਼ਮੀਨਾਂ ਨੂੰ ਕੁਰਕ ਕਰ ਰਹੇ ਹੋ? ਕਰਤੀ ਆ ਕੁਰਕ ਸਾਰਿਆਂ ਦੀਆਂ ਜ਼ਮੀਨਾਂ ਜਿਹਦੀ ਜਿਹਦੀ ਨੋਟੀਫਿਕੇਸ਼ਨ ਆਈ ਆ। ਸੀਐਲਯੂ ਬੰਦ ਕਰਤਾ, ਡਿਵੈਲਪ ਨਹੀਂ ਕਰ ਸਕਦੇ ਅਸੀਂ ਤੁਹਾਨੂੰ, ਮਕਾਨ ਨਹੀਂ ਪਾ ਸਕਦੇ ਉਹਦੇ ਤੇ, ਉਹਨੂੰ ਵੇਚ ਨਹੀਂ ਸਕਦੇ। ਅਗਲਿਆਂ ਨੇ ਕੁਰਕ ਕਰਤੀਆਂ ਜ਼ਮੀਨਾਂ, ਧੱਕਾ ਕਰ ਰਹੇ ਨੇ ਸਾਡੇ ਨਾਲ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ ਤੁਹਾਡੇ ਅੱਗੇ, ਲੜਨਾ ਪੈਣਾ ਭਾਈ, ਔਰ ਸਾਰਿਆਂ ਨੇ ਇਕੱਠੇ ਹੋ ਕੇ ਹੀ ਇਹ ਲੜਾਈ ਨੂੰ ਜਿੱਤਣਾ ਆ। ਇੱਕ ਲਾਸਟ ਬੇਨਤੀ ਭਗਵੰਤ ਮਾਨ ਦੀ ਭੇਡਾਂ ਲਈ ਵੀ ਆ, ਜਿਹੜੀ ਸਾਨੂੰ ਕਹਿੰਦੀ ਆ ਨਾ ਵੀ ਇਹ ਹਰਿਆਣੇ ਚੋਂ ਆ ਕੇ ਬੋਲਦੇ ਨੇ। ਕਿੰਨੀ ਮਾਨਸਿਕ ਗੁਲਾਮੀ ਹੈ ਇਹਨਾਂ ਦੀ। ਅਸੀਂ ਹਰਿਆਣੇ ਤੋਂ ਆ ਕੇ ਨਹੀਂ ਬੋਲਦੇ, ਅਸੀਂ ਮਹਾ ਪੰਜਾਬ ਦੇ ਵਾਰਸ ਹਾਂ, ਅਸੀਂ ਖਾਲਸਾ ਰਾਜ ਦੇ ਵਾਰਸ ਹਾਂ, ਜਿਹੜਾ ਉਧਰ ਦਿੱਲੀ ਤੱਕ ਹੁੰਦਾ ਸੀਗਾ, ਉਧਰ ਕਾਬਲ ਕੰਧਾਰ ਤੱਕ ਹੁੰਦਾ ਸੀਗਾ।
ਸਤਿ ਸ੍ਰੀ ਅਕਾਲ।
ਸਾਡੇ ਦਿਲਾਂ 'ਚ ਧੜਕਦਾ ਆ ਪੰਜਾਬ, ਤਾਂ ਲੜਦੇ ਆ, ਦਰਦ ਰੱਖਦੇ ਆ ਤਾਂ ਲੜਦੇ ਆ। ਘਰੋਂ ਕਹਿ ਕੇ ਨਿਕਲਦੇ ਆ ਪਰਿਵਾਰ ਨੂੰ ਵੀ ਜੇ ਇਹਨਾਂ ਖਾੜਿਆਂ 'ਚ ਕੁਝ ਹੋ ਗਿਆ ਨਾ, ਕੱਲ ਨੂੰ ਮਰ ਮਰਾ ਵੀ ਗਏ ਨਾ, ਸਾਡੇ ਵਾਸਤੇ ਨਾ ਕੋਈ ਇਨਸਾਫ ਇਨਸੂਫ ਨਾ ਮੰਗਿਓ, ਨਾ ਸਾਨੂੰ ਇਨਸਾਫ ਦੀ ਲੋੜ ਆ। ਕਹਿ ਕੇ ਨਿਕਲਦੇ ਆਪਣੇ ਨਾਲਦਿਆਂ ਨੂੰ ਵੀ ਜੇ ਕੱਲ ਨੂੰ ਮਰ ਮੁਰ ਗਏ, ਲਾਸ਼ ਲੂਸ ਮਿਲ ਗਈ ਨਾ, ਇੱਕ ਦਿਨ ਰੱਖ ਲਿਓ ਭਾਈ ਵੀ ਮੇਰੇ ਚਾਹਣ ਵਾਲੇ ਆ ਜਾਣ ਮੇਰੇ ਸੰਸਕਾਰ ਤੇ। ਸਾਨੂੰ ਪਤਾ ਇਹਨਾਂ ਰਾਹਾਂ 'ਚ ਚੱਲਣ ਦਾ ਨਤੀਜਾ ਕੀ ਹੁੰਦਾ ਆ, ਤਾਂ ਨਿਕਲਦੇ ਆ। ਜਿਹੜੇ ਕਹਿੰਦੇ ਨੇ ਨਾ ਵੀ ਹਰਿਆਣੇ 'ਚ ਜਾ ਕੇ ਲੜਾਈ ਲੜ ਲਓ, ਹਰਿਆਣੇ 'ਚ ਵੀ ਲੜਦੇ ਆ। ਪਹਿਲੇ ਅੰਦੋਲਨ 'ਚ 26 ਪਰਚੇ ਪਵਾਏ, ਦੂਜੇ ਅੰਦੋਲਨ 'ਚ 16 ਪਰਚੇ ਪਵਾਏ, ਚੱਡੇ ਪੜਵਾ ਲਏ, ਜੇਲ੍ਹਾਂ ਕੱਟ ਲੀਆਂ 4 ਮਹੀਨੇ। ਉਹ ਤਾਂ ਤੁਸੀਂ ਸਾਥ ਦੇਤਾ, ਬਾਹਰ ਆ ਗਏ, ਨਹੀਂ 16 ਕੇਸਾਂ ਦੀ ਜ਼ਮਾਨਤ ਕਰਾਉਣ 'ਚ ਮੈਨੂੰ 3 ਸਾਲ ਲੱਗ ਜਾਣੇ ਸੀ। ਐਨਐਸਏ ਲਾਈ ਸਾਡੇ ਤੇ, ਚਾਹੇ ਐਨਐਸਏ ਇੱਕ ਦਿਨ ਦੀ ਰਹੀ। ਖੱਟਰ ਆਇਆ ਸੀਗਾ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ, ਸਾਰੀ ਗੱਡੀ ਤੋੜ ਕੇ ਭੇਜਿਆ ਸੀਗਾ। 200 ਮੁੰਡਿਆਂ ਦੇ ਬਾਈ ਨੇਮ ਪਰਚਾ ਹੋਇਆ, ਅੱਜ ਵੀ ਮੁੰਡੇ ਪਰਚੇ ਹੰਢਾ ਰਹੇ ਨੇ ਹਰਿਆਣੇ 'ਚ। ਨਾਇਬ ਸੈਣੀ ਜਿਹੜਾ ਮੁੱਖ ਮੰਤਰੀ ਆ, 500 ਟਰੈਕਟਰ ਲੈ ਕੇ ਆ ਗਿਆ, ਕਹਿੰਦਾ ਕਾਨੂੰਨਾਂ ਦੇ ਸਮਰਥਨ 'ਚ ਰੈਲੀ ਕਰੂੰਗਾ ਪਿਛਲੇ ਅੰਦੋਲਨ 'ਚ। ਮੈਂ ਕਿਹਾ ਪੁੱਤ ਐ ਨਹੀਂ ਹੋਇਆ ਕਰਦੀ ਰੈਲੀਆਂ, ਹਜੇ ਤੁਹਾਡੇ ਮਾਸੜ ਜਿਉਂਦੇ ਨੇ। ਰੋਕਿਆ ਫਿਰ 3 ਘੰਟੇ ਰੋਕ ਕੇ ਰੱਖਿਆ। ਫਿਰ ਐਂਡ 'ਚ ਇਹ ਫੈਸਲਾ ਹੋਇਆ ਵੀ ਇੱਕ ਟਰੈਕਟਰ ਜਾ ਲੈਣ ਤੇ ਜਿਹਦੇ ਤੇ ਨਾਇਬ ਸੈਣੀ ਬੈਠਿਆ, ਉਦੋਂ ਇਹ ਐਮਐਲਏ ਸੀਗਾ। ਫਿਰ ਉੱਥੇ ਇਹਨਾਂ ਦਾ ਬਜ਼ੁਰਗ ਮਰ ਗਿਆ ਇੱਕ ਟਰੈਕਟਰ ਤੇ ਜਿਹੜਾ ਆਇਆ ਹੋਇਆ ਸੀਗਾ, ਸਾਡੇ ਤੇ 302 ਦਾ ਪਰਚਾ ਪਾਇਆ ਇਹਨਾਂ ਨੇ ਮਰਡਰ ਦਾ। ਭਾਈ ਅਸੀਂ ਤਾਂ ਉੱਧਰ ਵੀ ਲੜਾਈ ਇੰਨੀ ਲੜਦੇ ਆ ਔਰ ਇੱਧਰ ਵੀ ਇੰਨੀ ਲੜਦੇ ਆ। ਘਰਾਂ ਦੇ ਜੰਦੇ ਲੱਗ ਜਾਂਦੇ ਨੇ, ਪੁਲਿਸ ਇੰਨੀ ਚੜ੍ਹ ਚੜ੍ਹ ਕੇ ਆਉਂਦੀ ਆ, ਇਹ ਸਾਨੂੰ ਕਹਿੰਦੇ ਨੇ ਤੁਸੀਂ ਹਰਿਆਣੇ ਚੋਂ ਆ ਕੇ ਬੋਲਦੇ ਹੋ। ਬਸ ਆਹ ਬੇਨਤੀਆਂ ਸੀਗੀਆਂ ਤੁਹਾਡੇ ਚਰਨਾਂ ਅੱਗੇ। ਜ਼ਮੀਨ ਸਾਡੀ ਮਾਂ ਆ, ਇਸ ਜ਼ਮੀਨ ਕਰਕੇ ਸਾਡੀ ਅਣਖ ਆ, ਇਸ ਜ਼ਮੀਨ ਕਰਕੇ ਸਾਡੇ 'ਚ ਇਹ ਸਬਰ ਸੰਤੋਖ ਸਭ ਕੁਝ ਆਪਾਂ ਇਕੱਠੇ ਆ, ਠੀਕ ਹੈ ਨਾ, ਇਹ ਸਭ ਕੁਝ ਸਾਡੇ ਜ਼ਮੀਨ ਕਰਕੇ ਆ। ਕੱਲ ਨੂੰ ਭਾਈ ਜੇ ਜ਼ਮੀਨਾਂ ਚਲੀ ਗਈਆਂ ਨਾ, ਫਿਰ ਸਾਡੇ ਬੱਚੇ ਸਾਨੂੰ ਕਹਿਣਗੇ ਵੀ ਬਾਪੂ ਇਹ ਜਿਹੜੇ ਟਰੈਕਟਰ ਚੱਲਦੇ ਨੇ ਨਾ ਅੰਬਾਨੀ ਅਡਾਨੀ ਦੇ, ਜਦੋਂ ਇਹਨਾਂ ਤੇ ਕਬਜ਼ੇ ਕਰਦੇ ਸੀਗੇ ਵੀ ਤੁਸੀਂ ਲੜੇ ਨਹੀਂ ਉਦੋਂ? ਕੀ ਕਹਾਂਗੇ ਭਾਈ ਉਹਨਾਂ ਨੂੰ ਵੀ ਕਿਸਾਨ ਜਥੇਬੰਦੀਆਂ ਲੜਦੀਆਂ ਸੀਗੀਆਂ, ਉਹ ਤਾਂ ਇਕੱਠ ਕਰਦੇ ਸੀ, ਲੜਾਈ ਦਾ ਸੱਦਾ ਦਿੰਦੇ ਸੀ, ਅਸੀਂ ਤਾਂ ਆਪਣੇ ਘਰਾਂ 'ਚ ਏਸੀ ਲਾ ਕੇ ਪਏ ਸੀ। ਜਾਂ ਇਹ ਕਹਾਂਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੈੜਾਂ ਤੇ ਚੱਲ ਕੇ, ਆਪਣੇ ਗੁਰੂਆਂ ਦੀ ਪੈੜਾਂ ਤੇ ਚੱਲ ਕੇ, ਆਪਣੇ ਇਤਿਹਾਸ ਦੀ ਪੈੜਾਂ ਤੇ ਚੱਲ ਕੇ, ਸ਼ਹੀਦ ਸਿੰਘਾਂ ਦੀ ਪੈੜਾਂ ਤੇ ਚੱਲ ਕੇ ਲੜੇ ਸੀ, ਇੰਚ ਵੀ ਜ਼ਮੀਨ ਦਾ ਨਹੀਂ ਦਿੱਤਾ, ਪੈਰ ਤੱਕ ਨਹੀਂ ਸਰਕਾਰ ਨੂੰ ਪਾਣ ਦਿੱਤਾ, ਤਾਂ ਕਰਕੇ ਤੁਸੀਂ ਜ਼ਮੀਨਾਂ ਦੇ ਮਾਲਕ ਬਣੇ ਹੋਏ ਹੋ। ਆਹ ਕਹਾਂਗੇ ਭਾਈ, ਫਿਰ ਲੜਾਂਗੇ, ਐਂਡ ਤੱਕ ਦੀ ਲੜਾਈ ਲੜਾਂਗੇ, ਬਾਬਾ ਮਿਹਰ ਕਰੂਗਾ, ਆਪਾਂ ਇਸ ਨੀਤੀ ਨੂੰ ਵੀ ਰੱਦ ਕਰਾਵਾਂਗੇ, ਅਰੇ ਲੜਾਈ ਵੀ ਜਿੱਤਾਂਗੇ।